ਪੰਜਾਬ ਭਵਨ ਸਰੀ ਕੈਨੇਡਾ ਦੇ ਸੰਸਥਾਪਕ ਸੁੱਖੀ ਬਾਠ ਵੱਲੋਂ ਮਾਂ ਬੋਲੀ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਪੰਜਾਬ ਭਰ ਵਿੱਚ ਨਵੀਆਂ ਕਲਮਾਂ ਨਵੀਂ ਉਡਾਨ ਦੇ ਤਹਿਤ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਬਾਲ ਲੇਖਕਾਂ ਨੂੰ ਉਤਸ਼ਾਹਿਤ ਕਰਨ ਦੇ ਵਿਲੱਖਣ ਉਪਰਾਲੇ ਤਹਿਤ ਅੱਜ ਅਕਾਲ ਕਾਲਜ ਆਫ ਐਜੂਕੇਸ਼ਨ ਮਸਤੂਆਣਾ ਸਾਹਿਬ ਵਿਖੇ ਸੰਗਰੂਰ ਜ਼ਿਲ੍ਹੇ ਦੇ ਬਾਲ ਲੇਖਕਾਂ ਦੀ ਕਿਤਾਬ ਨਵੀਆਂ ਕਲਮਾਂ ਨਵੀਂ ਉਡਾਨ ਭਾਗ ਸੱਤ ਪ੍ਰਸਿੱਧ ਸਾਹਿਤਕਾਰਾਂ ਦੀ ਹਾਜ਼ਰੀ ਵਿੱਚ ਲੋਕ ਅਰਪਿਤ ਕੀਤੀ ਗਈ। ਜਿਨ੍ਹਾਂ ਬਾਲ ਲੇਖਕਾਂ ਅਤੇ ਬਾਲ ਲੇਖਿਕਾਵਾਂ ਦੀਆਂ ਰਚਨਾਵਾਂ ਕਿਤਾਬ ਵਿੱਚ ਸ਼ਾਮਲ ਨੇ, ਉਹਨਾਂ ਦੀ ਸੁਚੱਜੀ ਅਤੇ ਯੋਗ ਅਗਵਾਈ ਕਰਨ ਵਾਲੇ ਸਕੂਲ ਮੁਖੀਆਂ ਤੇ ਅਧਿਆਪਕਾਂ ਨੂੰ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਸੁੱਖੀ ਬਾਠ ਨੇ ਸਨਮਾਨਿਤ ਕੀਤਾ। ਇਸ ਪ੍ਰੋਗਰਾਮ ਦੀ ਪ੍ਰਧਾਨਗੀ ਅਕਾਲ ਕਾਲਜ ਕੌਂਸਲ ਮਸਤੂਆਣਾ ਦੇ ਸਕੱਤਰ ਜਸਵੰਤ ਸਿੰਘ ਖਹਿਰਾ ਵੱਲੋਂ ਕੀਤੀ ਗਈ। ਸੁੱਖੀ ਬਾਠ ਨੇ ਇਸ ਪ੍ਰੋਗਰਾਮ ਦੀ ਕਵਰੇਜ ਲਈ Chardikla Time TV ਦਾ ਵੀ ਧੰਨਵਾਦ ਕੀਤਾ ਹੈ।
ਮਸਤੂਆਣਾ ਐਜੂਕੇਸ਼ਨ ਅਦਾਰੇ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹਾਂਗਾ, ਖਹਿਰਾ ਸਾਹਿਬ ਦਾ, ਮੈਡਮ ਪ੍ਰਿੰਸੀਪਲ ਦਾ, ਕਿ ਮੈਨੂੰ ਤੇ ਹੁਣ ਇੰਝ ਲੱਗਦਾ ਕਿ ਮੈਨੂੰ ਸੰਗਰੂਰ ਦੇ ਵਿੱਚ ਘਰ ਹੀ ਬਣਾ ਲੈਣਾ ਚਾਹੀਦਾ। ਮੈਂ ਜਿੰਨੀ ਵਾਰੀ ਵੀ ਆਉਂਦਾ, ਮੇਰੀ ਇੱਥੇ ਹਾਜ਼ਰੀ ਲੱਗ ਜਾਂਦੀ ਹੈ, ਕੋਈ ਨਾ ਕੋਈ ਸਮਾਗਮ ਲਿਖਿਆ ਜਾਂਦਾ ਤੇ ਇਹ ਅਦਾਰਾ ਬਾਹਾਂ ਖੋਲ੍ਹ ਕੇ ਆ ਸਾਨੂੰ welcome ਕਰਦੇ ਨੇ। ਸੋ ਮੈਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਸਟੇਜ ਤੇ ਜਿੰਨੇ ਵੀ ਸਾਡੇ ਪਤਵੰਤੇ ਸੱਜਣ, ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਬਾਹਰੋਂ ਦੂਰੋਂ ਨੇੜੇ ਆਏ ਜਿੰਨੇ ਵੀ ਸੱਜਣ ਨੇ, ਤੇ ਖਾਸ ਕਰ ਮੈਂ ਅਹ, ਜਿੰਨੀ ਕੁ ਮੇਰੀ ਗੱਲਬਾਤ ਹੋਏਗੀ, ਅਧਿਆਪਕ ਤੇ ਬੱਚਿਆਂ ਨੂੰ ਜਿੱਥੇ ਮੈਂ welcome ਕਹਿੰਦਾ ਹੈ, ਉੱਥੇ ਜੋ ਤੁਸੀਂ ਕਰਕੇ ਦਿਖਾ ਰਹੇ ਹੋ ਮੇਰੀ ਵੈਸੇ ਸੋਚ ਤੋਂ ਉੱਪਰ ਹੈ। ਹਾਂ, ਛੇ ਮਹੀਨੇ ਪਹਿਲਾਂ ਕੁਝ ਮਨ 'ਚ ਫੁਰਨਾ ਫੁਰਿਆ, ਕੋਈ ਕੁਝ ਕਰਨ ਨੂੰ ਜੀ ਕੀਤਾ ਤੇ ਇੱਕ ਉਡਾਨ ਭਰਨ ਨੂੰ ਦਿਲ ਕੀਤਾ, ਤੇ ਉਹ ਉਡਾਨ ਅੱਜ ਬਹੁਤ ਹੀ ਸੋਚਦਾ ਸੀ ਕਿ ਕੀ ਮੈਂ ਸਾਰੇ ਜ਼ਿਲ੍ਹਿਆਂ ਦੇ ਟੀਮਾਂ ਬਣਾ ਪਾਵਾਂਗਾ। ਸੋਚਦਾ ਸੀ ਬੱਚੇ ਜਿੰਨਾ ਕੁ ਸੁਣਨ ਨੂੰ ਆਉਂਦਾ ਸੀ ਵੀ ਬੱਚੇ ਅੱਜ ਕੱਲ੍ਹ ਇੰਟਰਸਟ ਨਹੀਂ ਲੈਂਦੇ, ਸਭ ਕੁਝ ਉਹਦੇ ਉਲਟੇ ਹੀ ਤਾਂ ਨਿਕਲਿਆ। ਸਰਕਾਰੀ ਸਕੂਲਾਂ ਦੇ ਅਧਿਆਪਕ ਕਮਾਲ ਦੀ ਗੱਲ ਵੀ ਓਨੈਸਟਲੀ ਮੈਂ ਜਿੰਨਾ ਕੁ ਮੈਂ ਛੇ ਮਹੀਨਿਆਂ 'ਚ ਸਿੱਖਿਆ, ਮੈਨੂੰ ਇੰਝ ਲੱਗਦਾ ਕਿ ਮੌਕੇ ਨਹੀਂ ਮਿਲ ਰਹੇ ਸਾਡੇ ਅਧਿਆਪਕਾਂ ਨੂੰ, ਮੌਕੇ ਨਹੀਂ ਮਿਲ ਰਹੇ ਸਾਡੇ ਬੱਚਿਆਂ ਨੂੰ। ਬੱਚਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਰੇ ਆ, ਪਹੁੰਚ ਹੀ ਜਾਵਾਂਗੇ, ਗਰੰਟੀ ਪਹੁੰਚ ਜਾਵਾਂਗੇ।